ਲੋ ਜੀ ਦੋਸਤੋ, ਅੱਜ ਮੈਂ ਆਇਆ ਫਰੀਦਕੋਟ ਤੇ ਫਰੀਦਕੋਟ ਆਇਆ ਜਦੋਂ ਮੈਂ ਇੱਥੋਂ ਲੰਘਿਆ ਨਾ ਕੱਲ, ਤੇ ਮੈਂ ਆਖਿਆ ਯਾਰ ਇੱਥੇ ਬੜਾ ਸੱਤੂ ਲਗਾ ਕੇ ਲਗਾਇਆ ਰੱਖਿਆ ਹੋਇਆ ਹੈ। ਰਮੇਸ਼ ਜੂਸ ਬਾਰ ਤੇ ਖੜਾ ਵਾਂ, ਚਨੇ ਤੇ ਜੋਂ ਦਾ ਸਪੈਸ਼ਲ ਸੱਤੂ। ਕੀ ਇਹ ਸੱਤੂ ਹੈ? ਦੇਖੋ ਜੀ, ਮੈਂ ਜਦੋਂ ਪੀਤਾ ਨਾ, ਪਹਿਲਾਂ ਸਭ ਤੋਂ ਪਹਿਲਾਂ ਮੈਂ ਘੁੱਟ ਭਰਿਆ ਨਾ, ਜਦੋਂ ਇਹਦਾ ਜਦੋਂ ਘੁੱਟ ਭਰਿਆ ਤੇ ਘੁੱਟ ਭਰਦੇ ਨਾ ਅੰਦਰੋਂ ਇੱਕ ਆਵਾਜ਼ ਆਈ, ਯਾਰ ਮਜ਼ਾ ਆ ਗਿਆ। ਬਈ ਜੂਸ ਵੀ ਪੀਂਦੇ ਆ, ਜੂਸ ਪੀਂਦੇ ਆ ਨਾ ਉਹਨਾਂ ਨਹੀਂ ਮਜ਼ਾ, ਪਰ ਇਹਦੇ ਵਿੱਚ ਬਹੁਤ ਠੰਡਕ ਵੀ ਹੈ, ਤਾਕਤ ਵੀ ਹੈ।
ਹਾਂਜੀ ਸਰ।
ਕਿੱਦਾਂ ਬਣਾਉਂਦੇ ਹੋ ਤੁਸੀਂ?
ਸਰ ਜੀ, ਬਸ ਸ਼ੱਕਰ, ਪਾਣੀ ਤੇ ਚਨੇ ਤੇ ਜੌਂ ਸਾਰਾ ਘੋਲ ਕੇ ਫਿਰ ਪਾ ਕੇ ਇੱਦਾਂ ਬਣਾ ਦਈਦਾ ਜੀ।
ਕਿੰਨੇ ਸਾਲ ਤੋਂ ਬਣਾ ਰਹੇ ਹੋ?
ਇਹ ਬਾਰਾਂ ਤੇਰਾਂ ਸਾਲ ਹੋ ਗਏ ਜੀ।
ਤੇ ਕਿੰਨਾ ਕੁ ਫਾਇਦੇਮੰਦ ਹੈ ਸਿਹਤ ਲਈ?
ਇਹ ਸਿਹਤ ਲਈ ਆਪਣੇ ਪੀਲੀਆ ਨਹੀਂ ਹੋਣ ਦਿੰਦਾ ਜੀ, ਗਰਮੀ ਕੱਢ ਦਿੰਦਾ ਮੈਦੇ ਦੀ, ਤੇ ਦੂਜਾ ਆਪਣੇ ਲੀਵਰ ਦੀ ਗਰਮੀ ਕੱਢਦਾ ਜੀ, ਤੇ ਤਾਕਤ ਵੀ ਦਿੰਦਾ ਸਾਰਾ ਕੁਝ ਸਾਰਾ ਕੁਝ।
ਜੀ। ਅੱਛਾ, ਇਹ ਗਰਮੀਆਂ 'ਚ ਪੀਂਦੇ ਕਿ ਸਰਦੀਆਂ 'ਚ ਵੀ ਪੀ ਸਕਦੇ?
ਇਹ ਗਰਮੀਆਂ 'ਚ ਚੱਲਦਾ ਸਰ।
ਜ਼ਿਆਦਾ ਗਰਮੀਆਂ 'ਚ ਹੀ ਚੱਲਦਾ ਹੈ।
ਹਾਂਜੀ, ਗਰਮੀਆਂ 'ਚ ਚੱਲਦਾ।
ਤੇ ਕਿੰਨੇ ਦਾ ਗਲਾਸ ਹੈ?
ਇਹ ਗਲਾਸ ਵੀਹ ਰੁਪਏ ਦਾ ਸਰ।
ਤੇ ਜੂਸ ਤਾਂ ਬਹੁਤ ਮਹਿੰਗਾ ਹੁੰਦਾ ਹੈ।
ਹਾਂਜੀ, ਜੂਸ ਮਹਿੰਗਾ ਹੁੰਦਾ ਸਰ, ਇਹ ਨਾ ਬਹੁਤ ਫਾਇਦੇਮੰਦ ਚੀਜ਼ ਹੈ ਸਰ।
ਪਰ ਮੈਨੂੰ ਲੱਗਦਾ ਹੁਣ ਜਿੰਨੇ ਦਿਨ ਮੈਂ ਇੱਥੇ ਰਹੂੰਗਾ ਨਾ ਫਰੀਦਕੋਟ, ਰੋਜ਼ ਤੁਹਾਡੇ ਕੋਲ ਆਣਾ ਹੀ ਆਣਾ ਪੈਣਾ ਵਾ।
ਹਾਂਜੀ, ਠੀਕ ਹੈ ਸਰ।
ਦੋਸਤੋ ਦੇਖੋ, ਆਪਾਂ ਸ਼ਹਿਰਾਂ 'ਚ ਰਹਿਣ ਵਾਲੇ ਹਾਂ, ਸ਼ਹਿਰਾਂ 'ਚ ਖੈਰ ਇਹ ਵੀ ਸ਼ਹਿਰ ਹੈ ਫਰੀਦਕੋਟ, ਇਹ ਨਹੀਂ ਮੈਂ ਕਹਿੰਦਾ ਸ਼ਹਿਰ ਨਹੀਂ ਹੈ, ਲੇਕਿਨ ਜਲੰਧਰ ਜਿਵੇਂ ਅੰਮ੍ਰਿਤਸਰ, ਲੁਧਿਆਣੇ ਵੱਡੇ ਸ਼ਹਿਰ ਹੈ ਤੇ ਨਾ ਨਵੀਆਂ ਚੀਜ਼ਾਂ ਆ ਗਈਆਂ, ਜਿਵੇਂ ਕੋਲਡ ਡਰਿੰਕ ਆ ਗਈ ਹੈ, ਕੋਈ ਨਵੇਂ ਨਵੇਂ ਐਨਰਜੀ ਡਰਿੰਕ ਆ ਰਹੇ ਆ, ਪਰ ਜੋ ਐਨਰਜੀ ਇਹਨੂੰ ਪੀ ਕੇ ਮੈਂ ਹਲੇ ਇੰਨਾ ਕੁ ਪੀਤਾ ਤੇ ਮੈਨੂੰ ਨਜ਼ਾਰਾ ਆ ਗਿਆ। ਤੁਸੀਂ ਵੀ ਕਦੀ ਫਰੀਦਕੋਟ ਆਓ ਤੇ ਜ਼ਰੂਰ ਇੱਥੇ ਇਸ ਰੋਡ ਦੇ ਉੱਤੇ ਜਾਂ ਇੱਥੇ ਕਿਤੇ ਵੀ ਦੁਕਾਨ ਆ, ਕਾਫੀ ਦੁਕਾਨਾਂ ਤੇ ਬਣਦਾ ਨਾ
ਹਾਂਜੀ ਹਾਂਜੀ, ਇਹ ਰੈਸਟ ਸ਼ਾਟ ਪੈਂਦਾ ਜੀ।
ਇਹ ਰੈਸਟ ਹਾਊਸ ਪੈਂਦਾ, ਇੱਥੇ ਵੀ ਆ ਸਕਦੇ ਹੋ ਤੁਸੀਂ। ਇੱਥੇ ਆ ਕੇ ਦੇਖਿਓ ਜ਼ਰੂਰ, ਕਿਤੇ ਖੱਬੇ ਹੱਥ ਨਾਲ ਰੇਹੜੀ ਲੱਗੀ ਹੋਏਗੀ ਕੋਈ ਵੀ ਸੱਤੂ ਦੀ, ਤੇ ਇੱਥੇ ਆ ਕੇ ਜ਼ਰੂਰ ਪੀਓ।
ਰਮੇਸ਼ ਜੂਸ ਬਾਰ।
ਤੇ ਮੈਨੂੰ ਤਾਂ ਬਹੁਤ ਨਜ਼ਾਰਾ ਹੈ, ਤੁਸੀਂ ਵੀ ਆ ਕੇ ਇੱਥੋਂ ਦੇ ਨਜ਼ਾਰੇ ਲਈਓ।